ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਪਿੰਡ ਹੈਗਾ ਧੂਰਕੋਟ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਇਸ ਏਰੀਏ ਦੇ ਵਿੱਚ ਆਪਾਂ ਕਾਫੀ ਵੀਡੀਓ ਬਣਾਉਂਦੇ ਰਹਿੰਦੇ ਆ। ਜੇ ਗੱਲ ਕਰ ਲਈਏ ਪੰਜਾਬ ਚੋਂ, ਮੇਰਾ ਖਿਆਲ ਆ ਸੱਜਣੋ ਗਾਵਾਂ ਦਾ ਵਪਾਰ ਆ ਜਿਹੜਾ ਇਸ ਏਰੀਏ 'ਚ ਸਭ ਤੋਂ ਵੱਡੇ ਲੈਵਲ ਤੇ ਹੁੰਦਾ। ਅੱਜ ਦੀ ਵੀਡੀਓ 'ਚ ਤਿੰਨ ਗਾਵਾਂ ਦਿਖਾਵਾਂਗੇ। ਇੱਕ ਤਾਂ ਆਹ ਵੱਛੀ ਆ, ਜਦੋਂ ਤੱਕ ਮੈਂ ਵੀਡੀਓ ਅਪਲੋਡ ਕਰੂੰਗਾ ਉਦੋਂ ਤੱਕ ਇਹ ਸੱਜਣੋ ਸੂ ਪਊਗੀ, ਕਿਉਂਕਿ ਬਿਲਕੁਲ ਡਾਲੇ ਦੀ ਆ ਕੰਮ। ਇੱਕ ਆ ਨਾਲ ਵਾਲੀ ਵੱਛੀ ਆ, ਇਹ ਆ ਗਈ ਜਰਸੀ ਦੇ ਵਿੱਚ, ਤੇ ਇੱਕ ਪਰਲੇ ਬੰਨੇ ਜਿਹੜੀ ਖੜੀ ਆ ਉਹ ਹੈਗੀ ਆ ਤਿਲ, ਉਹ ਆ ਗਈ ਐਚ ਐਫ ਦੇ ਵਿੱਚ। ਇਹ ਦੋਨਾਂ ਥੱਲੇ ਦੁੱਧ ਤਿਆਰੀ ਦਾ, ਤੇ ਇਹ ਵੱਛੀ ਗੱਭਣ ਆ, ਇਹ ਜਦੋਂ ਤੱਕ ਆਪਾਂ ਵੀਡੀਓ ਪਾਵਾਂਗੇ ਉਦੋਂ ਤੱਕ ਇਹਨੇ ਸੂ ਪੈਣਾ। ਤੇ ਬਾਕੀ ਜਿਹੜੇ ਰੇਟ ਮੈਨੂੰ ਬਾਈ ਨੇ ਦੱਸੇ ਨੇ, ਰੇਟ ਬਾਈ ਦੇ ਬਿਲਕੁਲ ਜੈਨੂਅਨ ਨੇ, ਕੰਮ ਹੈਗਾ ਬਾਈ ਦਾ ਵਪਾਰ ਦਾ। ਤੇ ਬਾਕੀ ਬਾਈ ਨਾਲ ਕਰਾਉਣੇ ਗੱਲਬਾਤ, ਕੱਲਾ ਕੱਲਾ ਜਾਨਵਰ ਤੋੜ ਕੇ ਦਿਖਾ ਦਾਂਗੇ, ਕੱਲੇ ਕੱਲੇ ਦੀ ਡਿਟੇਲ ਪੁੱਛ ਲਾਂਗੇ, ਤੇ ਤਿੰਨਾਂ ਦਾ ਜਿਹੜਾ ਰੇਟ ਆ, ਰੇਟ ਆਪਾਂ ਵੀਡੀਓ 'ਚ ਹੀ ਕਰਾ ਦਾਂਗੇ। ਆਜੋ ਜੀ। ਹੋਰ ਬਾਈ ਜੀ ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਜੀ, ਵਧੀਆ ਬਾਈ।
ਚੜ੍ਹਦੀ ਕਲਾ।
ਜਮਾ ਜੀ ਜਮਾ।
ਕਿੰਨਾ ਕੁ ਟਾਈਮ ਹੋ ਗਿਆ ਆਪਾਂ ਨੂੰ ਵਪਾਰ ਕਰਦਿਆਂ ਨੂੰ?
ਆਪਾਂ ਨੂੰ ਹੋ ਗਿਆ ਤਕਰੀਬਨ ਜੀ ਸਾਲ ਡੇਢ ਸਾਲ ਨੂੰ।
ਸਾਲ ਡੇਢ ਸਾਲ।
ਹਾਂਜੀ, ਹਾਂ ਨਵਾਂ ਜੀ ਜੀ।
ਨਵਾਂ ਜੀ ਚਲਾਇਆ ਕੰਮ ਨਾ, ਕਿਵੇਂ ਚੱਲਦਾ?
ਪਹਿਲਾਂ ਆਪਣਾ ਦਾਦਾ ਕਰਦਾ ਸੀਗਾ ਜਾਨੀ।
ਠੀਕ ਆ, ਉਹ ਖੂਨ 'ਚ ਹੈਗਾ ਦੀ ਵਪਾਰ, ਕਹਿਣ ਦਾ ਭਾਵ ਆ।
ਹਾਂ, ਖੂਨ 'ਚ ਹੀ ਆ ਜੀ, ਮੰਨ ਕੇ ਚੱਲੋ।
ਆ ਖੂਨ 'ਚ ਬਾਈ ਕਹਿੰਦਾ ਹੈਗਾ ਦੀ ਵਪਾਰ। ਆ ਵੱਛੀ ਤੋਂ ਕਰ ਲਈਏ ਸ਼ੁਰੂ?
ਹਾਂਜੀ ਹਾਂਜੀ ਹਾਂਜੀ।
ਆ ਤੋੜ ਦੋ ਇਹਨੂੰ ਖੋਲ ਕੇ। ਆ ਜਾ ਬਾਈ, ਤੋੜ ਦੇ ਇਹਨੂੰ।
ਆ ਤੋਰੀਆਂ।
ਸੂਆ ਕਿਹੜਾ ਬਾਈ ਇਹਦਾ?
ਸੂਆ ਦੂਜਾ ਸੂੰਦੀ ਆ ਬਾਈ।
ਸੂਆ ਸੂੰਦੀ ਆ ਦੂਜਾ। ਪਹਿਲਣ ਦਾ ਕੀ ਰਿਕਾਰਡ ਜਿਹਾ ਦੱਸਿਆ?
ਪਹਿਲਾਂ ਰਿਕਾਰਡ ਇਹਦਾ ਅਠਾਰਾਂ ਲੀਟਰ ਦਾ ਸੀ ਵੀਰੇ, ਮਾਲਕਾਂ ਨੇ ਦੱਸ- ਦੱਸਿਆ ਜਿਹੜਾ ਆਪਾਂ ਨੂੰ।
ਠੀਕ ਆ ਗੱਲ। ਹਾਂਜੀ ਹਾਂ, ਇੱਕ ਗੱਲ ਤੁਹਾਨੂੰ ਸ਼ੁਰੂ 'ਚ ਹੀ ਦੱਸਦਾ ਨਾ ਵੀ ਵਪਾਰੀ ਹਮੇਸ਼ਾ ਉਹੀ ਰਿਕਾਰਡ ਦੱਸਦਾ ਹੁੰਦਾ ਜਿਹੜਾ ਉਹਨੂੰ ਪਿੱਛੋਂ ਮਾਲਕ ਦੱਸ ਕੇ ਭੇਜਦਾ। ਬਾਕੀ ਤੁਸੀਂ ਨੇ ਆਪਦੀ ਆਪਦੀ ਸਮਝ ਨਾਲ ਜਾਨਵਰ ਲੈਣਾ ਹੁੰਦਾ, ਆਪਦੀ ਜੱਜਮੈਂਟ ਨਾਲ ਲੈਣਾ ਹੁੰਦਾ ਵੀ ਇਹ ਦੁੱਧ ਕਿੰਨਾ ਪਾ ਦੂ। ਪਰ ਜਿੰਨੀ ਕੁ ਵੱਛੀ ਦੀ ਕੁਆਲਿਟੀ ਆ, ਆਰਡਰ ਦੀ ਕੁਆਲਿਟੀ ਆ, ਥਣਾਂ ਦੀ ਕੁਆਲਿਟੀ ਆ, ਉਹ ਹੈਗੀ ਆ ਸੱਜਣੋਂ ਬਾ ਕਮਾਲ। ਬਾ ਮੋੜ ਲਾ ਬਾਈ, ਕਮਾਲ ਆ। ਕੁਆਲਿਟੀ ਆ ਗਈ ਬਾ ਕਮਾਲ, ਆਰਡਰ ਆ ਗਿਆ ਬਿਲਕੁਲ ਫਿਕਸ, ਤੇ ਆਰਡਰ ਵੀ ਆਇਆ ਨਾ ਪੂਰਾ, ਜਿਵੇਂ ਆਪਾਂ ਕਹਿ ਦਿੰਦੇ ਆ ਵੀ ਅੜਿਆ ਪਿਆ ਹਨਾ ਥੱਲਿਓਂ।
ਅੜਿਆ ਪਿਆ ਜੀ, ਅੜਿਆ ਪਿਆ ਬਿਲਕੁਲ।
ਹਾਂ, ਆਰਡਰ ਥੱਲੋਂ ਅੜਿਆ ਪਿਆ, ਥਣ ਲੱਗਿਆ ਮੁੱਠੀ ਦੀ ਚਵਾਈ ਵਾਲਾ। ਇੱਕ ਗੱਲ ਹੋਰ ਦੱਸਦਾ ਨਾ, ਇਹ ਵੱਛੀ ਦੋਨੇ ਸੀਜ਼ਨਾਂ 'ਚ ਹੀ ਚੱਲਣ ਵਾਲੀ ਆ, ਸਰਦੀ 'ਚ ਵੀ ਚੱਲੂਗੀ ਤੇ ਬਾਈ ਇਹ ਗਰਮੀ 'ਚ ਵੀ ਚੱਲੂ ਹਨਾ।
ਤੇ ਗਰਮੀ 'ਚ ਵੀ ਚੱਲੂਗੀ ਜੀ। ਹਾਂਜੀ।
ਦੋਨੇ ਸੀਜ਼ਨਾਂ ਦਾ ਤੋਹਫਾ ਆ ਗਿਆ। ਆਰਡਰ ਅਗਲੇ ਬੰਨੇ ਪਛਾਣ ਨਾਲੋਂ ਕਾਫੀ ਹੈ।
ਤੇ ਸੀਲ ਠੰਡੀ ਵੀਰੇ ਇੰਨੀ ਨਜਾਇਜ਼ ਆ ਜਿੰਨੀ ਕਹਿ ਦੇ ਹੱਦੋਂ ਪਰ ਜ਼ਿਆਦਾ।
ਹਾਂ, ਹੱਥ ਹੁੱਥ ਮਾਰ ਕੇ ਕਰਾ ਦਿਓ ਚੈੱਕ ਮਾੜਾ ਜਿਹਾ।
ਜਿਵੇਂ ਮਰਜ਼ੀ ਕਰੀ ਚੱਲੋ ਜੀ ਚੈੱਕ ਬੈਠੇ, ਜੋ ਮਰਜ਼ੀ ਕਰੀ ਚੱਲੋ, ਕੋਈ ਦਿੱਕਤ ਵਾਲੀ ਗੱਲ ਨਹੀਂ।
ਠੀਕ ਹੈ ਗੱਲ।
ਕੱਲਾ ਕੱਲਾ ਥਣ ਲੱਗਿਆ ਗਿੱਠ ਗਿੱਠ ਤੇ,
ਆਰਡਰ ਦੀ ਜਿਹੜੀ ਯਾਰ ਇਹਦੀ ਕੁਆਲਿਟੀ ਆ, ਉਹ ਕੁਆਲਿਟੀ ਆ ਗਈ ਸੱਜਣੋ ਬਿਲਕੁਲ ਲਾ ਲਾਜਵਾਬ ਆ ਗਈ।
ਜਮਾ ਫਿਕਸ ਆਰਡਰ ਆ ਜੀ।
ਜਿਵੇਂ ਆਪਾਂ ਕਹਿ ਦਿੰਦੇ ਕੋਈ ਲੱਖ ਸਵਾ ਲੱਖ ਵਾਲੀ ਗਾਂ ਦੇ ਲੱਗਿਆ ਹੁੰਦਾ, ਉਸ ਤਰੀਕੇ ਦਾ ਆਰਡਰ ਇਹਦੇ ਲੱਗਿਆ ਹੋਇਆ। ਕਿਉਂਕਿ ਜਦੋਂ ਤੱਕ ਮੈਂ ਤੁਹਾਨੂੰ ਦੱਸਿਆ ਵੀ ਆਪਾਂ ਵੀਡੀਓ ਪਾਉਣੀ ਉਦੋਂ ਤੱਕ ਇਹਨੇ ਸੂ ਪੈਣਾ। ਉਰਲੇ ਬੰਨੋਂ ਦਿਖਾ ਦੇ ਕਰੀ ਓਏ, ਅਗਲੇ ਬੰਨੋਂ ਦਿਖਾ ਦੇ। ਚਬਾਈ ਦੀ ਕਿਵੇਂ ਆ ਬਾਈ?
ਬਾਈ ਚਵਾਈ ਦੀ ਪੂਰੀ ਸੈੱਟ ਹੈ।
ਕਿਉਂਕਿ ਜਦੋਂ ਵਪਾਰੀ ਚੇਪਾ ਲਾਉਂਦਾ ਉਹ ਤਾਂ ਚਬਾਈ ਦਾ ਆਈਡੀਆ ਉਹਦੀ ਹੋ ਜਾਂਦਾ।
ਮੈਂ ਕਿਹਾ ਜੀ ਇੱਕ ਨੰਬਰ ਚਵਾਈ ਹੈ ਜਮਾ।
ਆ ਚਬਾਈ ਦੀ ਚੰਗੀ ਆ, ਤੇ ਫੇਸ ਕੁਆਲਿਟੀ ਤੇ ਮਾਰਦੇ ਕੈਮਰਾ। ਕੱਦ ਕਾਠ ਇਹਦਾ ਹੈਗਾ ਜਿਵੇਂ ਆਮ ਗਾਵਾਂ ਦਾ ਹੁੰਦਾ, ਦਰਮਿਆਨਾ ਕੱਦ ਆ। ਜੇ ਮੈਂ ਕਹਿਦਾ ਵੀ ਬਾਹਲੀ ਜ਼ਿਆਦੇ ਵੱਡੀ ਨਹੀਂ, ਜਗ੍ਹਾ ਵੀ ਘੱਟ ਰੋਕੂ ਕੇ ਦੁੱਧ ਦੀ ਕੈਪੈਸਿਟੀ ਆ ਜਿਹੜੀ ਉਹ ਚੰਗੀ ਪਾ ਦੂ।
ਤੇ ਦੁੱਧ ਵੀ ਐਗਤੀ ਵੀਹ ਤੋਂ ਪਲੱਸ ਜਾਣੀ ਆ ਇਹ
ਕਿਉਂਕਿ ਅੱਗੇ ਜਿਹੜਾ ਸੀਜ਼ਨ ਆ, ਸੀਜ਼ਨ ਆ ਰਿਹਾ ਸੱਜਣੋਂ ਅੱਗੇ ਗਾਵਾਂ ਦਾ, ਸਰਦੀ ਦਾ ਸੀਜ਼ਨ ਆ।
ਬਿਲਕੁਲ।
ਪੈਸੇ ਇਹਦੇ ਕਿੰਨੇ ਲੈ ਲਾਂਗੇ?
ਮੁੱਲ ਇਹਦਾ ਵੀਰੇ ਸਤਵੰਜਾ ਹਜ਼ਾਰ ਆ, ਤੇ ਮਾਣ ਤਾਂ ਨਹੀਂ ਹੋਊਗਾ ਇਹਦੇ ਵਿੱਚੋਂ।
ਮਾਨਤਾਨ ਉਹ ਚੋਂ? ਹਾਂ, ਮਾਨਤਾਨ ਬਾਈ ਕਹਿੰਦਾ ਕਰ ਦਾਂਗੇ, ਮੁੱਲ ਸਤਵੰਜਾ। ਤੇ ਬਾਕੀ ਜਿਹੜਾ ਇਹ ਰੇਟ ਆ, ਰੇਟ ਆਪਾਂ ਨੂੰ ਜੈਨੂਅਨ ਲੱਗਿਆ, ਕਿਉਂਕਿ ਕਈ ਸੱਜਣ ਜਿਹੜੇ ਕਮੈਂਟ ਵੀ ਕਰ ਦਿੰਦੇ ਹੁੰਦੇ ਨੇ ਵੀ ਤੁਸੀਂ ਕਿਹੜਾ ਲੈਣੀ ਹੁੰਦੀ ਆ, ਪਰ ਜਿਵੇਂ ਮਾਰਕੀਟ ਦੇ ਰੇਟ ਅਕਸਰ ਆਪਾਂ ਦੇਖਦੇ ਆ, ਤੁਸੀਂ ਵੀ ਮੇਰਾ ਖਿਆਲ ਹੈ ਮੇਰੇ ਨਾਲੋਂ ਵੱਧ ਸਿਆਣੇ ਹੋਗੇ, ਕਾਫੀ ਚੈਨਲ ਸੱਜਣ ਦੇਖਦੇ ਨੇ, ਸਾਰੇ ਦੇਖਦੇ ਨੇ ਜਿਹਨੇ ਜਾਨਵਰ ਲੈਣਾ, ਤੇ ਰੇਟ ਇਹਦਾ ਜੈਨੂਅਨ ਆ, ਕੁਆਲਿਟੀ ਚੰਗੀ ਆ, ਤੇ ਮਾਨਤਾਨ ਬਾਈ ਨੇ ਕਿਹਾ ਵੀ ਇਹਦੇ ਚੋਂ ਵੀ ਆਪਾਂ ਕਰ ਦਾਂਗੇ ਸਤਵੰਜਾ ਚੋਂ।
ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ।
ਤੇ ਹੁਣ ਮਾਰਦੇ ਗਰੀ ਆ ਦੋ ਨੰਬਰ ਵਾਲੀ, ਤੇ ਇਹ ਮੇਰਾ ਖਿਆਲ ਆ ਜਰਸੀ ਚ ਆ ਗਈ ਬਈ ਹਨਾ।
ਇਹ ਜਰਸੀ ਦੇ ਵਿੱਚ ਥੋੜਾ ਕ੍ਰੋਸ ਜਾ ਗਿਆ ਜੀ।
ਹਾਂ, ਜਰਸੀ ਕ੍ਰਾਸ ਚ ਆ ਗਈ। ਤੋੜ ਦੋ ਜੀ ਖੋਲ ਕੇ। ਆ ਇਹਦਾ ਬੱਚਾ, ਬੱਚਾ ਵੀ ਦਿਖਾ ਦੇ ਨਾਲ।
ਆਹ ਬੱਚਾ ਜੀ, ਦੋ ਡੇਢ ਮਹੀਨਾ ਮੰਨ ਕੇ ਚੱਲੋ ਸੂਈ ਨੂੰ ਹੋਇਆ ਜੀ ਇਹਨੂੰ।
ਹਾਂ, ਦੋ ਮਹੀਨੇ ਦੇ ਏੜ ਗੇੜ ਸੂਈ ਨੂੰ ਹੋ ਗਿਆ, ਬਾਕੀ ਤੁਸੀਂ ਆਪਣੀ ਜੱਜਮੈਂਟ ਕਰ ਲਿਓ। ਕੱਦ ਇਹਦਾ ਵੀ ਚੰਗਾ ਆ ਗਿਆ। ਇਹ ਥੱਲੇ ਦੁੱਧ ਕਿੰਨਾ ਤਿਆਰ ਆ ਬਾਈ?
ਇਹਦੇ ਥੱਲੇ ਵੀਰੇ ਦੁੱਧ ਇਸ ਟਾਈਮ ਚੌਦਾਂ ਕਿਲੋ ਪੋਲੇ ਹੱਥ ਦਾ ਤਿਆਰ ਆ।
ਚੌਦਾਂ ਕਿਲੋ ਤਿਆਰੀ ਦਾ, ਡੰਗ ਦੋ ਡੰਗ ਚਵਾ ਦਾਂਗੇ।
ਹਾਂਜੀ, ਮਹਾਂ ਹੀ ਚਾਰ ਡੰਗ ਚੋਲੇ ਚ ਅਗਲਾ।
ਠੀਕ ਹੈ ਗੱਲ। ਹਾਂ, ਇੱਥੋਂ ਘੁਮਾ ਲਾ ਬਾਈ। ਸੂਆ ਕਿਹੜਾ ਇਹਦਾ?
ਸੂਆ ਵੀਰੇ ਦੂਜਾ ਸੂਈ ਹੋਈ ਇਹ।
ਸੂਆ ਦੂਜਾ ਤੇ ਹੈਗੀ ਜਿੰਦ ਜਾਨ ਵਾਲੀ ਆ ਹਨਾ।
ਹਾਂ, ਜਿੰਦ ਜਾਨ ਵਾਲੀ ਆ ਬਾਈ, ਦੁੱਧ ਨੂੰ ਥਾਣਾ ਥੁਣਾ ਦੀ ਇਕੱਲੀ ਪੂਰੀ ਸੈੱਟ ਹੈ, ਜਮਾ ਪੂਰੀ ਸੈੱਟ, ਜਿੰਨੀ ਵੀ ਕਹਿ ਦੋ।
ਚਬਾਈ ਦੀ ਬਾਈ ਜੀ ਕਿਵੇਂ ਆ ਇਹ? ਹਾਂ, ਘੁਮਾ ਲਾ ਘੁਮਾ ਲਾ, ਇੱਥੋਂ ਇੱਥੋਂ ਘੁਮਾ ਲਾ, ਕੋਈ ਗੱਲ ਨਹੀਂ। ਆ ਚਬਾਈ ਦੀ ਬਾਈ ਕਹਿੰਦਾ ਇਹ ਵੀ ਓਕੇ ਦੀ ਰਿਪੋਰਟ ਆ।
ਸੀਲ ਠੰਡੀ ਆ ਪੂਰੀ ਵੀਰੇ, ਜਿਵੇਂ ਮਰਜ਼ੀ ਥੱਲੇ ਬੈਠੀ ਚੱਲੇ ਬੰਦਾ।
ਹਾਂ, ਤੇ ਬਾਕੀ ਆਰਡਰ ਇਹਦਾ ਵੀ ਫਿਕਸ ਆ ਗਿਆ ਬਾਈ ਹਨਾ।
ਫਿਕਸ ਆਰਡਰ ਦੀ ਜਮਾ ਬਿਲਕੁਲ।
ਆਰਡਰ ਇਹਦਾ ਵੀ ਫਿਕਸ ਆ, ਤੇ ਥਣ ਇਹਨੂੰ ਵੀ ਜਿਵੇਂ ਆਪਾਂ ਇੱਕ ਨੰਬਰ ਵਾਲੀ ਵੱਛੀ ਤੁਹਾਨੂੰ ਦਿਖਾਈ ਆ ਉਸੇ ਤਰੀਕੇ ਦਾ ਲੱਗਿਆ, ਗੈਪ ਵਾਲਾ ਥਣ ਲੱਗਿਆ।
ਹਾਂਜੀ ਹਾਂਜੀ ਹਾਂਜੀ।
ਉਰਲੇ ਬੰਨੇ ਵੀ ਦਿਖਾ ਦੇ ਗਹਿਰੀ, ਅਗਲੇ ਬੰਨੇ ਦਿਖਾ ਦਿਆ ਕਰ ਆਰਡਰ। ਨਾੜਾ ਨੂੜਾ ਆਰਡਰ ਤੇ ਹੈਗੀਆਂ ਨੇ, ਕਿਉਂਕਿ ਜਦੋਂ ਤੁਹਾਨੂੰ ਪਤਾ ਵੀ ਪਸ਼ੂ ਜ਼ਿਆਦਾ ਤਾਜ਼ਾ ਹੁੰਦਾ ਉਦੋਂ ਪੀਕ ਲੈਵਲ ਤੇ ਜੋਸ਼ ਹੋਰ ਹੁੰਦਾ ਹਨਾ।
ਉਹਦਾ ਜੋਸ਼ ਹੋਰ ਹੁੰਦਾ ਜੀ।
ਗੱਬਣ ਤਾਂ ਨਹੀਂ ਕਰਾਈ ਅਜੇ?
ਨਹੀਂ ਨਹੀਂ, ਗੱਭਣ ਨਹੀਂ ਕਰਾਈ ਵੀਰੇ ਜੀ।
ਦੋਆਂ ਮਹੀਨਿਆਂ ਦੀ ਸੂਈ ਆ ਹਨਾ।
ਹਾਂਜੀ ਹਾਂਜੀ ਹਾਂਜੀ।
ਹਾਂ, ਬੱਚਾ ਨਾਲ ਬੱਚਾ, ਬੱਚੇ ਤੇ ਮਿਲਦੀ ਆ ਕਿ ਪਹਾੜੇ ਤੇ ਮਿਲ ਪਾਉਂਦੀ ਆ?
ਨਹੀਂ, ਪਹਾੜੇ ਤੇ ਹੀ ਆ ਬੱਚਾ ਤਾਂ ਆਪਾਂ ਥੱਲੇ ਪਾਈ ਨਹੀਂ ਕਿਤੇ, ਬੱਸੀ ਤਾਂ ਉਹਦੀ ਵੀ ਨਹੀਂ ਪਾਈ ਆਪਾਂ ਥੱਲੇ ਕਿਤੇ, ਆਪਣੇ ਆਪ ਨਹੀਂ ਵੀ ਥੱਲੇ ਪਾ ਦੀ।
ਠੀਕ ਹੈ ਗੱਲ, ਠੀਕ ਹੈ ਗੱਲ, ਠੀਕ ਹੈ ਜੀ। ਹਾਂ, ਬੱਚਾ ਬਾਈ ਪਰਾਂ ਵੀ ਕਰ ਸਕਦਾ ਜੇ ਕਰ ਸਕਦਾ ਹੁੰਦਾ ਵੀ ਥੋੜੇ ਟਾਈਮ ਦੀ ਸੂਈ ਆ ਯਾਰ ਬੱਚਾ ਮਰ ਗਿਆ, ਪਰ ਬਾਈ ਨੇ ਕੰਮ ਆ ਜਿਹੜਾ ਕੰਮ ਜੈਨੂਅਨ ਕਰਿਆ।
ਹਾਂ ਹਾਂ।
ਬੱਚਾ ਤੁਹਾਨੂੰ ਨਾਲ ਵੀ ਦਿਖਾਤਾ ਵੀਡੀਓ 'ਚ। ਚੌਦਾਂ ਕਿਲੋ ਦੁੱਧ ਇਹਦੇ ਥੱਲੇ ਹੈਗਾ ਤਿਆਰੀ ਦਾ। ਪੈਸੇ ਕਿੰਨੇ ਲੈ ਲਾਂਗੇ ਇਹਦੇ?
ਨੈਟ ਤਿਆਰ ਆ।
ਆ ਜਾ ਉਰਾਂ ਨੂੰ ਆ ਜਾ।
ਮੁੱਲ ਬਾਈ ਦਾ ਸੰਤਾਲੀ ਹਜ਼ਾਰ ਰੁਪਇਆ ਕਰਦੇ ਆਪਾਂ,
ਮੁੱਲ ਹੈਗਾ ਇਹਦਾ ਸੰਤਾਲੀ, ਕਿੰਨੇ ਕੁ ਦੀ ਛੱਡ ਦਾਂਗੇ?
ਬਸ ਇਹਦੇ ਵਿੱਚੋਂ ਮਾਣ ਤਾਣ ਕਰ ਦਾਂਗੇ ਆਪਾਂ।
ਮਾਨ ਤਾਣੇ ਚੋਂ ਕਰ ਦਾਂਗੇ। ਬਾਕੀ ਜੇ ਕਿਸੇ ਸੱਜਣ ਨੇ ਜੋੜਾ ਪਾਉਣਾ ਦੋਹਾਂ ਚੋਂ,
ਹਾਂਜੀ, ਜੋੜੇ ਦਾ ਫਿਰ ਉਹ ਜਿਹਾ ਕਰ ਦਾਂਗੇ ਆਪਾਂ ਮਾਣ।
ਜੋੜੇ ਦਾ ਵੀ ਕਰ ਦਾਂਗੇ ਨਾ।
ਹਾਂਜੀ,
ਆ ਜੋੜੇ ਦਾ ਵੀ ਬਾਈ ਕਹਿੰਦਾ ਕਰ ਦਾਂਗੇ ਮਾਨ ਤਾਨ। ਤੇ ਹੁਣ ਮਾਰਦੇ ਤਿੰਨ ਨੰਬਰ ਵਾਲੀ ਵੱਛੀ, ਤੇ ਇਹ ਵੀ ਤੋਰ ਦੇ ਬਾਈ ਖੋਲ ਕੇ। ਇਹਦਾ ਸੂਆ ਕਿਹੜਾ ਬਾਈ?
ਇਹ
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਹੁਣ ਤਾਂ ਪੀਣਾ ਦੁੱਧ, ਉਹਦਾ ਸਮਾਂ ਹੋ ਰਿਹਾ ਹੁਣ, ਉਹਦਾ ਹੁਣ ਸਮਾਂ ਹੋ ਰਿਹਾ, ਉਹ ਵੀ ਤਾਂ ਚੁੰਗਦਾ ਵਿਚਾਰਾ।
ਉਹਦਾ ਟਾਈਮ ਆ ਗਿਆ ਜੀ। ਦੇਖੀ ਟਿਕਾ ਨਾ ਖਿੱਚੀ।
ਇਹਦੇ ਨਾਲ ਬੱਚਾ ਕੀ ਆ ਬਾਈ?
ਇਹਦੀ ਬੱਸੀ ਆ ਮਗਰ ਗਿਰਨਾਸਲ ਦੀ।
ਇਹਦੇ ਨਾਲ ਵੱਛੀ ਆ ਗਈ ਹੈ ਨਾ।
ਹਾਂਜੀ,
ਇਹ ਇੱਕ ਥਣ ਤੋਂ ਤਿਲ ਕਿਹੜੇ ਤੋਂ ਆ?
ਇਹ ਮੂਰਲੇ ਬਹਿਣੀ ਵਾਲ ਥਾਂ ਤੋਂ ਤਿਲ ਆ ਵੀਰੇ।
ਅਗਲੇ ਤੋਂ ਆ।
ਹਾਂਜੀ
ਆ ਜ਼ਿਆਦਾ ਵਹਿਮ ਮੇਰਾ ਖਿਆਲ ਆ ਪਿਛਲੇ ਦਾ ਹੁੰਦਾ ਹਨਾ, ਕਿਉਂਕਿ ਪਿਛ
ਹਾਂਜੀ ਹਾਂਜੀ ਹਾਂਜੀ। ਇਹਦਾ ਵੈਸੇ ਵੀ ਇਹ ਜਮਾਂਦਰੂ ਹੀ ਤਿਲ ਆ, ਹੁਣ ਨਹੀਂ ਹੈਗੀ, ਪਹਿਲੇ ਸਟਾਰਟਿੰਗ ਤੋਂ ਤਿਲ ਆ ਇਹ।
ਠੀਕ ਆ ਜੀ। ਇਹ ਬਾਈ ਕਹਿੰਦਾ ਹੈਗਾ ਜਮਾਂਦਰੂ ਤਿਲ, ਪਰ ਆਰਡਰ ਇਹਦਾ ਹੈਗਾ ਬਾਈ ਫਾਸਮਾ ਪੂਰਾ। ਹੁਣ ਦੁੱਧ ਕਿੰਨਾ ਬਾਈ ਇਹ ਥੱਲੇ?
ਹਾਂਜੀ ਹਾਂਜੀ। ਹੁਣ ਇਸ ਵਕਤ ਇਹ ਹਲੇ ਤੇਰਾਂ ਚੌਦਾਂ ਕਿਲੋ ਦੁੱਧ ਹੈਗਾ ਜੀ ਤਿਆਰ ਨੈਟ, ਤੇਰਾਂ ਮੰਨ ਕੇ ਚੱਲੋ ਜੀ।
ਤੇਰਾਂ ਮੰਨ ਲਏ। ਸੂਈ ਕਿੰਨੇ ਕੁ ਦਿਨ ਦੀ ਹੋ ਗਈ ਇਹ?
ਸੂਈ ਮੰਨ ਕੇ ਚੱਲੋ ਵੀ ਇਹ ਮਹੀਨੇ ਤੋਂ ਥੱਲੇ ਥੱਲੇ ਆ, ਹੋ ਗਏ ਮਤਲਬ ਵੀਹ ਪੱਚੀ ਦਿਨ ਸੂਈ ਨੂੰ।
ਆ ਇਧਰਲੇ ਬੰਨੇ ਦਿਖਾ ਦੇ। ਆ ਥਣ ਬਾਈ ਕਹਿੰਦਾ ਇਹਦਾ ਹੈਗਾ ਜਮਾਂਦਰੂ ਤਿਲ, ਮਹੀਨੇ ਦੇ ਏੜ ਗੇੜ ਸੂਈ ਆ, ਤੇ ਨਾਲ ਇਹਦੇ ਹੈਗੀ ਆ ਵੱਛੀ। ਕੱਦ ਕਾਠ ਦਾ ਆਈਡੀਆ ਇੱਥੇ ਤੋਂ ਕਰ ਲਿਓ, ਕਿਉਂਕਿ ਕਈ ਸੱਜਣ ਨਹੀਂ ਨੇੜੇ ਆ ਕੇ ਕਹਿੰਦੇ ਨੇ ਵੀ ਪਤਾ ਨਹੀਂ ਵੱਡੀ ਲੱਗਣ ਲਾਤੀ ਆ ਛੋਟੀ, ਉਹ ਸੱਜਣ ਹੋਰੀ ਨੇ, ਆਪਣਾ ਸਿਸਟਮ ਨਹੀਂ ਹੈਗਾ। ਆਪਾਂ ਦਿਖਾਵਾਂਗੇ ਜਿੰਨੀ ਚੀਜ਼ ਜੈਨੂਅਨ ਹੋਊਗੀ। ਉਰਲੇ ਬੰਨੋਂ ਦਿਖਾ ਦੇ ਗਰੀ ਲੇਵਾ, ਅਗਲੇ ਬੰਨੋਂ ਆ ਕੇ।
ਇਹ ਵੀ ਪੂਰੀ ਸੀਲ ਠੰਡੀ ਆ ਵੀਰੇ, ਕੋਈ ਚੱਕਰ ਵਾਲੀ ਗੱਲ ਨਹੀਂ, ਜਿਵੇਂ ਮਰਜ਼ੀ ਬੰਦਾ ਥੱਲੇ ਬੈਠੀ ਚੱਲੇ।
ਆਰਡਰ ਦਿਖਾ ਦੇ ਸਮਾਰ ਕੇ। ਥਣ ਥੋਣੇ ਨੂੰ ਵੀ ਚੰਗਾ ਲੱਗਿਆ ਨਾ।
ਬਹੁਤ ਚੰਗਾ ਥਣ ਆ, ਮੁੱਠੀ ਵਾਲਾ ਥਣ ਲੱਗਿਆ ਹੋਇਆ ਪੂਰਾ ਚੰਗਾ।
ਹਾਂ, ਇਹ ਇੱਥੋਂ ਆਰਡਰ ਦਿਖਾ ਕੇ ਗੈਰੀ ਪਛਾਣ ਨੂੰ ਹੋ ਕੇ ਸਾਰੀ ਵੀ ਦਿਖਾ ਦੀ ਗਾਂ ਨੂੰ, ਤੇ ਨਾਲ ਇਹਦੀ ਯਾਰ ਆ ਬੱਚੀ ਵੀ ਦਿਖਾ ਦੀ।
ਆ ਬੱਸੀ ਆ ਗਿਰਨਾ ਹਲਦੀ, ਬਹੁਤ ਚੰਗੀ ਪਸ਼ੂ।
ਨਾਲ ਇਹਦੇ ਬੱਚੀ ਆ ਗਈ। ਇਹਦੇ ਥੱਲੇ ਹੈਗਾ ਤਿੰਨ ਥਣਾਂ ਚ ਬਾਈ ਤੇਰਾਂ ਕਿਲੋ।
ਤੇਰਾਂ ਕਿਲੋ ਤਿਆਰ ਆ ਜੀ ਨੈਟ।
ਇਹਦੇ ਪੈਸੇ ਕਿੰਨੇ ਕੁ ਲੈ ਲਾਂਗੇ ਆਪਾਂ?
ਮੁੱਲ ਇਹਦਾ ਬਈ ਸੈਂਤੀ ਹਜ਼ਾਰ ਆ।
ਇਹਦਾ ਸੈਂਤੀ ਆ, ਇਹ ਕਿੰਨੇ ਕੁ ਦੀ ਛੱਡ ਦਾਂਗੇ? ਇਹਦਾ ਫਿਕਸ ਜਾ ਕਰਦੇ ਜਮੀ ਕੰਮ, ਜਮੇ ਫਿਕਸ ਜਿਹਾ ਹੀ ਕਰਦੇ ਕੰਮ ਇਹਦਾ।
ਬਸ ਫਿਕਸ ਹੀ ਕਰਦੀ ਜੀ, ਫਿਕਸ ਆਪਾਂ ਪੈਂਤੀ ਹਜ਼ਾਰ ਦੀ ਛੱਡ ਦਾਂਗੇ ਜੀ,
ਪੈਂਤੀ ਦੀ ਛੱਡ ਦਾਂਗੇ, ਛੋਟ ਛੂਟ ਉਹ ਚੋਂ ਕਰ ਦਾਂਗੇ।
ਬਸ ਛੋੜ ਕਰ ਦਾਂਗੇ ਜੀ।
ਆ ਛੋਟ ਬਾਈ ਕਹਿੰਦਾ ਪੈਂਤੀ ਚੋਂ ਕਰ ਦਾਂਗੇ। ਦੁੱਧ ਹੈਗਾ ਤੇਰਾਂ ਤੋਂ ਹੈਗਾ ਚੌਦਾਂ ਦੇ ਏੜੇ ਗੇੜੀ ਆ, ਬਾਈ ਕਹਿੰਦਾ ਤੇਰਾਂ ਮੰਨ ਕੇ ਲੈ ਜਿਓ। ਨਾਲ ਇਹਦੇ ਬੱਚੀ ਆ। ਨੰਬਰ ਬੋਲ ਦਿਓ ਬਾਈ ਜੀ ਆਪਣਾ।
ਨੰਬਰ ਆਪਣਾ ਅਠਾਸੀ ਤਿੰਨ ਸਤੱਤਰ ਤਰਾਨਵੇਂ ਜ਼ੀਰੋ ਜ਼ੀਰੋ ਛੇ, ਅਠਾਸੀ ਤਿੰਨ ਸਤੱਤਰ ਤਰਾਨਵੇਂ ਜ਼ੀਰੋ ਜ਼ੀਰੋ ਛੇ, ਪਿੰਡ ਧੂਰਕੋਟ ਜੀ ਆਪਣਾ, ਸੀ ਜ਼ਿਲ੍ਹਾ ਬਰਨਾਲਾ ਜੀ।
ਹਾਂਜੀ, ਇੱਕ ਵਾਰੀ ਫਿਰ ਬੋਲੋ। ਹਾਂਜੀ, ਪਿੰਡ ਧੂਰਕੋਟ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ। ਆ ਰੂਟੀਨ ਦੇ ਵਿੱਚ ਹੁੰਦੇ ਨੇ ਆਪਣੇ ਕੋਲ ਜਾਨਵਰ?
ਹਾਂਜੀ ਹਾਂਜੀ, ਰੂਟੀਨ ਦਾ ਆਪਣੇ ਕੋਲੇ ਦੋ ਤੋਂ ਤਿੰਨ ਤਾਂ ਹੁੰਦੀ ਹੈ ਜੀ।
ਕਿੰਨੇ ਕੁ ਜਾਨਵਰ ਹੁੰਦੇ ਆਪਣੇ ਕੋਲ? ਦੋ ਤੋਂ ਤਿੰਨ।
ਹਾਂਜੀ
ਹਾਂ, ਦਰਮਿਆਨੇ ਰੇਟ ਦੇ ਜਾਨਵਰ ਹੁੰਦੇ ਨੇ, ਜਾਨਵਰ ਹੁੰਦੇ ਨੇ ਬਾਈ ਕੋਲੇ ਚੰਗੇ, ਕਿਉਂਕਿ ਪਿੰਡਾਂ 'ਚ ਜਿਵੇਂ ਤੁਹਾਨੂੰ ਮੈਂ ਦੱਸਦਾ ਹੁੰਦਾ ਵੀ ਜਿਹੜਾ ਵੱਡਾ ਵਪਾਰੀ ਆ, ਵੱਡਾ ਵਪਾਰੀ ਵਪਾਰੀਆਂ ਤੋਂ ਮਾਲ ਚੱਕਦਾ, ਤੇ ਜਿਹੜਾ ਛੋਟਾ ਵਪਾਰੀ ਆ ਉਹ ਘਰਾਂ ਚੋਂ ਲੈ ਲੈਂਦਾ, ਉਹ ਥੋੜੀ ਕਿਰਸ ਕਰ ਲੈਂਦਾ ਤੇ ਉਹਦੇ ਰੇਟ ਨੇ ਥੋੜੇ ਰੇਟ ਵੀ ਜੈਨੂਅਨ ਹੋ ਜਾਂਦੇ ਨੇ, ਕਿਉਂਕਿ ਵੱਡੇ ਲੈਵਲ ਤੇ ਜਦੋਂ ਬੰਦਾ ਪਾ ਜਾਂਦਾ ਫਿਰ ਮਾਲ ਵੀ ਬਾਹਰ ਜਾਣ ਲੱਗ ਜਾਂਦਾ, ਫਿਰ ਉਹਦੀ ਵੀ ਉਹ 'ਚ ਗਲਤੀ ਨਹੀਂ ਹੁੰਦੀ, ਉਹ ਤੋਂ ਵੀ ਪਿੰਡਾਂ 'ਚ ਪੂਰਾ ਨਹੀਂ ਹੁੰਦਾ ਬਈ, ਹਨਾ।
ਹਾਂਜੀ, ਉਹ ਤੋਂ ਪਿੰਡਾਂ 'ਚ ਪੂਰਾ ਨਹੀਂ ਹੁੰਦਾ, ਸਹੀ ਗੱਲ ਹੈ ਜੀ।
ਆ ਉਹਨੂੰ ਵੀ ਛੋਟੇ ਵਪਾਰੀਆਂ ਤੋਂ ਚੱਕਣਾ ਪੈ ਜਾਂਦਾ, ਫਾਰਮਾਂ 'ਚੋਂ ਮਾਲ ਚੱਕਣਾ ਪੈ ਜਾਂਦਾ, ਉਹਦੇ ਕਰਕੇ ਥੋੜਾ ਜਿਹਾ ਰੇਟ ਆ ਜਿਹੜਾ ਉਹਨਾਂ ਦਾ ਰੇਟ ਥੋੜਾ ਜਿਹਾ ਅਪ ਹੋ ਜਾਂਦਾ।
ਹਾਂਜੀ।
ਤੇ ਬਾਈ ਦੇ ਜਿਹੜੇ ਰੇਟ ਨੇ, ਬਾਈ ਦੇ ਰੇਟ ਹੈਗੇ ਨੇ ਜੈਨੂਅਨ। ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਬਾਈ ਦੇ ਰੇਟ ਕਿੱਦਾਂ ਦੇ ਲੱਗੇ ਤੇ ਜਾਨਵਰ ਕਿੱਦਾਂ ਦੇ ਲੱਗੇ। ਜਿਹੜੇ ਸੱਜਣ ਨੂੰ ਇਹਨਾਂ ਚੋਂ ਕੋਈ ਵੀ ਜਾਨਵਰ ਪਸੰਦ ਆਊਗਾ, ਉਹ ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ। ਧੰਨਵਾਦ ਜੀ।